ਏਐਸ ਵੀਡੀਓ ਸਕੈਂਡੀ ਗੁਰਦਾਸਪੁਰ ਜਿਵੇਂ ਕਿ ਆਪਨੂੰ ਪਤਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਕੱਲ ਟੈਟ ਦਾ ਟੈਸਟ ਹੋਣੇ ਜਾ ਰਿਹਾ ਹੈ ਤੇ ਸਾਡੇ ਗੁਰਦਾਸਪੁਰ ਦੇ ਵਿੱਚ ਡਿਸਟ੍ਰਿਕਟ ਦੇ ਵਿੱਚ ਕੁੱਲ 13 ਸੈਂਟਰ ਬਣੇ ਹਨ ਇਸ ਸੈਂਟਰ ਦੇ ਵਿੱਚ ਜਿਹੜੀ ਪ੍ਰੀਖਿਆ ਹੋਣੀ ਹੈ ਐਗਜ਼ਾਮ 1 ਉਹਦੇ ਵਿੱਚ 898 ਵਿਦਿਆਰਥੀ ਐਗਜ਼ਾਮ 2 ਜਿਹੜਾ ਹੋਣੇ ਜਾ ਰਿਹਾ ਸੈਕੰਡ ਟਾਈਮ ਉਹਦੇ ਵਿੱਚ 4036 ਵਿਦਿਆਰਥੀ ਟੋਟਲ ਜਿਹੜੇ ਵਿਦਿਆਰਥੀ ਹੈ 4934 ਪ੍ਰੀਖਿਆ ਦੇ ਰਹੇ ਹਨ ਇਹਨਾਂ ਪ੍ਰੀਖਿਆ ਦਾ ਸਮਾਂ ਸਵੇਰ ਦਾ ਟਾਈਮ ਹੈ 10 ਤੋਂ 12:30 ਸੈਕੰਡ ਜਿਹੜੀ ਟਰਮ ਹੈ 2:30 ਤੋਂ 5:30 ਵਜੇ ਤੱਕ ਹੈ ਪ੍ਰੀਖਿਆ ਨਾਲ ਸੰਬੰਧਿਤ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ ਸਟਾਫ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਸ਼ੋਰਟੇਜ ਜਿਹੜੀ ਹੈ ਨਹੀਂ ਹੈ ਸਾਰਾ ਅੱਜ ਜ਼ੂਮ ਮੀਟਿੰਗ ਕਰਕੇ ਹਰੇਕ ਕੰਟਰੋਲਰ ਨਾਲ ਪ੍ਰਿੰਸੀਪਲ ਸਾਹਿਬਾਨਾ ਨਾਲ ਸੂਡੰਡਾ ਨਾਲ ਮੀਟਿੰਗ ਕਰ ਲਈ ਸੀ ਔਰ ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਸਟਾਫ ਨੂੰ ਸਾਰੇ ਪ੍ਰਬੰਧ ਜਿਹੜੇ ਆ ਮੁਕੰਮਲ ਕਰ ਲਏ ਗਏ ਹਨ ਆਬਜ਼ਰਵਰਾਂ ਦੀ ਡਿਊਟੀ ਵੀ ਲੱਗ ਗਈ ਹੈ ਇਸ ਤੋਂ ਇਲਾਵਾ ਦੋ ਵੀਡੀਓਗ੍ਰਾਫਰਟ ਪਾਉਣਗੇ ਜੋ ਇੱਕ ਰੌਂਦੀ ਕਰੇਗਾ ਵੀਡੀਓਗ੍ਰਾਫੀ ਔਰ ਇੱਕ 게ਟ ਦੇ ਪਾਸ ਹੋਏਗਾ ਜੀ ਸਿਕਿਉਰਿਟੀ ਦੇ ਪੂਰੇ ਪ੍ਰਬੰਧ ਸਾਡੇ ਮੁਕੰਮਲ ਹੋ ਚੁੱਕੇ ਹਨ ਮਾਨਯੋਗ ਸਾਡੇ ਡੀਸੀ ਸਾਹਿਬਾਨ ਵੱਲੋਂ ਔਰ ਐਸਐਸਪੀ ਵੱਲੋਂ ਇਹਨਾਂ ਦੇ ਪ੍ਰਬੰਧ ਮੁਕੰਮਲ ਕਰਵਾ ਦਿੱਤੇ ਗਏ ਹਨ ਇਸ ਤੋਂ ਇਲਾਵਾ ਪ੍ਰੀਖਿਆਵਾਂ ਦੇ ਨਾਲ ਸੰਬੰਧਿਤ ਜੋ ਵੀ ਸਾਡਾ ਸਟਾਫ ਹੈ ਪੂਰੇ ਤਨਦੇਨ ਆਪਣੀ ਡਿਊਟੀ ਨਿਭਾਏਗਾ ਪ੍ਰੀਖਿਆ ਸ਼ਾਂਤੀਪੂਰਵ ਤਰੀਕੇ ਨਾਲ ਕਰਵਾਈ ਜਾਏਗੀ ਇਸ ਤੋਂ ਇਲਾਵਾ ਪ੍ਰੀਖਿਆ ਦੇ ਵਿੱਚ ਸਿਕਿਉਰਿਟੀ ਦਾ ਪੂਰਾ ਪ੍ਰਬੰਧ ਹੈ ਜੀ ਔਰ ਮੈਂ ਐਂਡ ਵਿੱਚ ਇਹੀ ਕਹਿਣਾ ਚਾਹਾਂਗੇ ਕਿ ਆਪਾਂ ਪ੍ਰੀਖਿਆ ਪੂਰੀ ਇਮਾਨਦਾਰੀ ਨਾਲ ਤਨਦੇਹੀ ਨਾਲ ਕਰਵਾਵਾਂਗੇ ਜੋ ਵੀ ਵਿਦਿਆਰਥੀ ਪ੍ਰੀਖਿਆ ਦੇ ਰਹੇ ਹਨ ਉਹਨਾਂ ਨੂੰ ਬੈਸਟ ਆਫ ਲੱਕ ਜੀ ਥੈਂਕਸ